ਗੁਰੂ ਨਾਨਕ ਪਦ ਪੰਕਜ ਬੰਦਨ, ਪੰਕਜ ਬੰਦਨ। ਸਿਮਰੋ ਅੰਗਦ ਦੂਖ ਨਿਕੰਦਨ, ਦੂਖ ਨਿਕੰਦਨ। ਅਮਰਦਾਸ ਹਿਰਦੈ ਨਿਤ ਧਿਆਨ, ਹਿਰਦੈ ਨਿਤ ਧਿਆਨ। ਸ੍ਰੀ ਗੁਰੂ ਰਾਮਦਾਸ ਗੁਣ ਗਾਮ। ਗੁਰੂ ਅਰਜਨ ਬਿਗਨਨ ਕੇ ਨਾਸ਼ਕ, ਬਿਗਨਨ ਕੇ ਨਾਸ਼ਕ। ਹਰ ਗੋਬਿੰਦ ਸ਼ੁਭ ਮਤ ਪ੍ਰਕਾਸ਼ਕ, ਮਤ ਪ੍ਰਕਾਸ਼ਕ। ਸ਼੍ਰੀ ਹਰਿ ਰਾਇ ਨਮੋ ਕਰ ਜੋਰੀ, ਨਮੋ ਕਰ ਜੋਰੀ। ਸ਼੍ਰੀ ਹਰਿ ਕ੍ਰਿਸ਼ਨ ਮਨਾਉ ਬਹੋਰੀ, ਮਨਾਉ ਬਹੋਰੀ। ਤੇਗ ਬਹਾਦਰ ਪਰਮ ਕਿਰਪਾਲਾ, ਪਰਮ ਕਿਰਪਾਲਾ। ਸ਼੍ਰੀ ਗੁਰੂ ਗੋਬਿੰਦ ਸਿੰਘ ਵਿਸਾਲਾ, ਸਿੰਘ ਵਿਸਾਲਾ। ਤਰੁ ਧਰਾ ਪਰ ਪੁਨ ਪੁਨ ਸੀਸਾ, ਪੁਨ ਪੁਨ ਸੀਸਾ। ਬੰਦਉ ਬਾਰ ਜਗਦੀਸ਼, ਮੈਂ ਅੰਮ੍ਰਿਤ ਗਿਆਨ ਹੈ, ਮਾਣਕ ਭਗਤ ਵੈਰਾਗ। ਸ੍ਰੀ ਗੁਰੂ ਗ੍ਰੰਥ ਸਾਹਿਬ ਊਦਤ, ਬੰਦੋ ਕਰ ਅਨੁਰਾਗ। ਏਕੰਕਾਰ ਸਤਿਗੁਰੂ ਤੇ ਪ੍ਰਸਾਦ ਸੱਚ ਹੋਏ। ਵਾਹਿਗੁਰੂ ਜੀ ਕੀ ਫਤਿਹ ਹੈ। ਵਾਹਿਗੁਰੂ ਵਾਹਿਗੁਰੂ ਜੀ ਕੀ ਫਤਿਹ ਹੈ। ਬਿਗਨ ਬਿਨਾਸ਼ਨ ਸੋਏ। ਸਤਨਾਮ ਵਾਹਿਗੁਰੂ ਜੀ। ਸੁਨੈ ਸਭੈ ਬਚ ਜੇ ਕਹਿ ਮਾਤਾ, ਚਿਤ ਨ ਲੱਗੀਆ ਕੋ ਬਾਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੁਗੋ ਜੁਗ ਅਟਲ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਗੋਦ ਅੰਦਰ ਸੁਭਾਇਮਾਨ ਵਡਭਾਗੀ ਸਤਸੰਗੀ ਜਨੋ, ਆਓ ਜਗਤ ਤਾਰਕ ਪਿਤਾ ਸਤਿਗੁਰੂ ਨਾਨਕ ਸਾਹਿਬ ਜੀ ਦੀ ਜੀਵਨ ਗਾਥਾ ਆਰੰਭ ਕਰਨ ਤੋਂ ਪਹਿਲਾਂ ਇਕਾਗਰਤਾ ਦੀ ਪ੍ਰਾਪਤੀ ਲਈ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਜੀ ਨੂੰ ਸੀਸ ਝੁਕਾਉਂਦਿਆਂ ਸਾਰੇ ਆਖੋ ਜੀ, ਸਤਿਨਾਮ ਸ੍ਰੀ ਵਾਹਿਗੁਰੂ ਜੀ, ਸਤਿਨਾਮ ਵਾਹਿਗੁਰੂ ਜੀ। ਮਾਤਾ ਤ੍ਰਿਪਤਾ ਜੀ ਆਪਣੇ ਪੁੱਤਰ ਨੂੰ ਸਮਝਾ ਰਹੇ ਨੇ। ਇਹ ਆਪ ਜੀ ਨੇ ਕੱਲ੍ਹ ਸਰਵਣ ਕੀਤਾ ਵੀ ਬੇਟਾ, ਜੇ ਤੂੰ ਇਸ ਤਰ੍ਹਾਂ ਵਿਚਰਦਾ ਰਿਹਾ, ਜਵਾਨ ਹੋ ਗਿਆ, ਤੇਰੇ ਵੱਲ ਕਿਸੇ ਨੇ ਰਿਸ਼ਤਾ ਨਹੀਂ ਕਰਨਾ, ਤੂੰ ਖੇਤੀ ਨਹੀਂ ਕਰਨੀ, ਮੱਝਾਂ ਗਾਵਾਂ ਨਹੀਂ ਚਰਾਉਣੀਆਂ, ਤੇ ਕੋਈ ਕਾਰੋਬਾਰ ਕਰ ਲੈ, ਧਨ ਲਾ ਦਿੰਦੇ ਆ, ਤੇ ਇਹਦੇ ਨਾਲ ਤੈਨੂੰ ਇਹ ਤਾਕੀਦ ਹੈ, ਫਕੀਰਾਂ ਦੀ ਸੰਗਤ ਛੱਡ ਦੇ। ਤੂੰ ਖੱਤਰੀਆਂ ਦਾ, ਅਮੀਰ ਘਰਾਣੇ ਦਾ ਪੁੱਤਰ ਹੈ, ਲੋਕ ਸਾਨੂੰ ਮਜ਼ਾਕ ਕਰਦੇ ਨੇ, ਪਿਤਾ ਨੂੰ ਬਹੁਤ ਕੁਝ ਕਹਿੰਦੇ ਹਨ। ਤੂੰ ਚੰਗਾ ਕੰਮ ਕਰੇਂਗਾ, ਧਨ ਕਮਾ ਕੇ ਲਿਆਏਂਗਾ, ਕੋਈ ਖੱਤਰੀ ਤੈਨੂੰ ਵੇਖਣਗੇ, ਫਿਰ ਤੇਰਾ ਰਿਸ਼ਤਾ ਹੋ ਜਾਏਗਾ। ਇਸ ਤਰ੍ਹਾਂ ਇੱਕ ਦੂਜੇ ਦੇ ਨਾਲ ਬਚਨ ਕਰ ਰਹੇ ਨੇ। ਬੜੀ ਤਵੱਜੋ ਦੇ ਕੇ ਨਾਨਕ ਜੀ ਨੇ ਇਹ ਬੋਲ ਸਰਵਣ ਕੀਤੇ।
ਉਹਨਾਂ ਦੇ ਹਿਰਦੇ ਵਿੱਚ ਮਾਤਾ ਦੇ ਬੋਲਾਂ ਨੂੰ ਸੁਣ ਕੇ ਕੀ ਵਾਪਰਦਾ ਹੈ, ਇਹਦਾ ਜ਼ਿਕਰ ਅੱਜ ਦੇ ਇਤਿਹਾਸ ਵਿੱਚ ਇਤਿਹਾਸਕਾਰ ਨੇ ਕੀਤਾ ਹੈ। ਸੁਨੇ ਸਭੈ ਬਚ ਜੇ ਕਹਿ ਮਾਤਾ, ਚਿਤ ਨ ਲੱਗੀਆਂ ਕੋ ਬਾਤਾ। ਜਿਹੜੇ ਬਚਨ ਮਾਤਾ ਜੀ ਨੇ ਕਹੇ ਉਹਨਾਂ ਨੂੰ ਧਿਆਨ ਨਾਲ ਸੁਣਿਆ, ਪਰ ਕੋਈ ਵੀ ਗੱਲ ਉਹਨਾਂ ਦੇ ਜ਼ਿਹਨ ਵਿੱਚ, ਹਿਰਦੇ ਵਿੱਚ ਨਹੀਂ ਲੱਗੀ। ਕਿਸੇ ਨੇ ਕੋਈ ਸੰਸਾਰੀ ਗੱਲ ਨੇ ਮੇਰੇ ਮਾਲਕ ਦੇ ਚਿੱਤ ਤੇ ਅਸਰ ਨਹੀਂ ਕੀਤਾ। ਜੇ ਪੁਨ ਪਲ ਰਹੇ ਪਾਏ ਮੁਖ ਬਸਨਾ, ਤੂਸਨ ਭਏ ਨ ਬੋਲੇ ਕਸਨਾ। ਆਪਣੇ ਤਨ ਦੇ ਉੱਤੇ ਕੱਪੜਾ ਲੈ ਕੇ ਦੁਨੀਆ ਦਾ ਮਾਲਕ ਆਪਣੀ ਸੇਜਾ ਤੇ ਸੁੱਤਾ ਪਿਆ, ਖੁਦ ਨਹੀਂ ਬੋਲਦੇ, ਚੁੱਪ ਕੀਤੇ ਹੋਏ ਨੇ, ਲੰਮੇ ਪਏ ਨੇ। ਧਿਆਨ ਮਾਤਾ ਜੀ ਵੱਲ ਹੈ, ਬੜੇ ਧਿਆਨ ਨਾਲ ਸੁਣਦੇ ਨੇ, ਹੱਸਦੇ ਨੇ ਅੰਦਰ ਕੱਪੜੇ ਦੇ ਮੂੰਹ ਕਰਕੇ ਵੀ ਇਹਨਾਂ ਦੇ ਅੰਦਰ ਕਿੰਨੀ ਕੁ ਖਿੱਚ ਹੈ ਮਾਇਆ ਦੀ। ਅਜੇ ਮੈਂ ਕੋਈ ਕਾਰੋਬਾਰ ਨਹੀਂ ਕੀਤਾ, ਜਿਹੜੇ ਕੰਮ ਲਈ ਆਇਆ ਉਹ ਸ਼ੁਰੂ ਨਹੀਂ ਕੀਤਾ, ਹੁਣੇ ਵਿਆਹ ਦੀਆਂ ਰਸਮਾਂ, ਹੁਣੇ ਧਨਵਾਨ ਬਣਨ ਦੀਆਂ ਗੱਲਾਂ। ਪਹਿਲੋਂ ਪਿਤਾ ਸੀ, ਅੱਜ ਮਾਤਾ ਜੀ ਵੀ ਕਹਿ ਰਹੇ ਨੇ, ਪਰ ਆਪ ਕੁਝ ਬੋਲਦੇ ਨਹੀਂ, ਸ਼ਾਂਤ ਹੋ ਕੇ ਸੁਣ ਰਹੇ ਹਨ। ਪਰਾ ਭਗਤ ਮਹਿ ਭਗਤ ਦਸ਼ਾ ਸੀ, ਤਸ ਬਿਨ ਕੀਨੀ ਸ੍ਰੀ ਸੁਖ ਰਾਸੀ। ਜਿਵੇਂ ਮਹਾਨ ਵੱਡੇ ਵੱਡੇ ਭਗਤਾਂ ਦੀ ਹਾਲਤ ਹੈ, ਉਹੋ ਜਿਹਾ ਸੁਭਾਅ ਹੁਣ ਬਣਾਇਆ। ਹੁਣ ਇੱਥੇ ਇਤਿਹਾਸਕਾਰ ਆਪਣੀ ਮੱਤ ਨਾਲ ਬਿਆਨ ਕਰਦਾ, ਕਿਉਂਕਿ ਜਿੰਨੇ ਕੁ ਉਹਨੂੰ ਸਮਝ ਆਈ ਓਨਾ ਕੁ ਉਹਨੇ ਬਿਆਨ ਕੀਤਾ, ਜਿੰਨੇ ਕੁ ਸਾਡੀ ਸੋਚ ਮੰਡਲ ਡੂੰਘਾਈ ਵਿੱਚ ਜਾਂਦਾ ਓਨਾ ਕੁਝ ਅਸੀਂ ਬੋਲ ਜਾਂਦੇ ਹਾਂ। ਉਹ ਕਹਿੰਦਾ ਵੀ ਭਗਤੀ ਵਿੱਚ ਭਗਤ ਦੀ ਹਾਲਤ ਵਰਗੀ ਦਸ਼ਾ ਹੈ ਮਾਲਕ ਦੀ। ਉਹ ਤੇ ਹੈ ਹੀ ਭਗਤੀ ਦਾ ਸਰੂਪ ਸਨ, ਬਾਬਾ ਤੇ ਹੈ ਹੀ ਪਰਮੇਸ਼ਰ। ਉਹ ਤੇ ਜਦੋਂ ਅਕਾਲ ਪੁਰਖ ਪਰਮੇਸ਼ਰ ਦੀ ਰਜ਼ਾ ਆਈ, ਉਹਨੇ ਆਪਣਾ ਰੂਪ ਧਾਰਨ ਕਰਕੇ ਸੰਸਾਰ ਤੇ ਆਉਣਾ ਕੀਤਾ। ਇਹ ਤੇ ਗੱਲ ਦੌਲਤਾਂ ਨੇ ਕਹਿ ਦਿੱਤੀ ਕਿ ਸਾਰੇ ਕਮਰੇ 'ਚ ਪ੍ਰਕਾਸ਼। ਕਈਆਂ ਤੇ ਇੱਥੋਂ ਤੱਕ ਲਿਖ ਮਾਰਿਆ ਵੀ ਜਿੱਧਰ ਮਾਤਾ ਤ੍ਰਿਪਤਾ ਜੀ ਜਾਂਦੇ ਨੇ ਚਾਨਣ ਹੋ ਜਾਂਦਾ, ਅਜੇ ਬਾਬਾ ਜਗਤ ਤੇ ਨਹੀਂ ਆਇਆ, ਇੰਨਾ ਤੇਜ ਪ੍ਰਤਾਪ ਸੀ। ਰੈਨ ਦਿਵਸ ਪਰ ਰਹੈ ਨਿਕੇਤਾ, ਵਿਚਰ ਨ ਬੋਲਨੈ ਕਬਹਿ ਸੁਚੇਤਾ। ਦਿਨ ਰਾਤ ਆਪਣੇ ਘਰ ਵਿੱਚ ਆਪਣੇ ਬਿਸਤਰ ਤੇ ਮੰਜੇ ਤੇ ਪਏ ਰਹਿੰਦੇ ਨੇ, ਕਿਸੇ ਦੇ ਨਾਲ ਕੁਝ ਵੀ ਬੋਲਣਾ ਨਹੀਂ ਕਰਦੇ, ਕਦੇ ਵੀ ਸੁਚੇਤ ਹੋ ਕੇ ਗੱਲਬਾਤ ਜਾਂ ਆਪਣੇ ਸਾਥੀਆਂ ਮਿੱਤਰਾਂ ਨਾਲ, ਪਰਿਵਾਰ ਨਾਲ ਉਹਨਾਂ ਨੇ ਨਹੀਂ ਕਰਨੀ। ਕੀਤੇ ਜੇ ਭੇ ਉਨਮਤ ਨਿਮਗਨ ਅਨੰਦਾ, ਸਰੁਜ ਲਖੈ ਨਰ ਤਨ ਸੁਖ ਕੰਦਾ। ਦਾਤਾ ਜਿਹੜਾ ਦੁਨੀਆ ਦੇ ਰੋਗਾਂ ਨੂੰ ਦੂਰ ਕਰਨ ਵਾਲਾ ਹੈ, ਇਸ ਹਾਲਤ ਵਿੱਚ ਵਿਚਰਦਾ ਹੈ ਵੀ ਮਾਤਾ ਪਿਤਾ ਤੇ ਹੋਰ ਲੋਕਾਂ ਨੇ ਮੰਨ ਲਿਆ ਵੀ ਨਾਨਕ ਜੀ ਰੋਗੀ ਹੋ ਗਏ ਨੇ, ਬਿਮਾਰ ਹੋ ਗਏ ਹਨ। ਉਹ ਤੇ ਮਸਤੀ ਵਿੱਚ ਨੇ, ਮਗਨ ਨੇ ਰੱਬ ਦੀ ਬੰਦਗੀ ਵਿੱਚ, ਆਨੰਦ ਵਿੱਚ ਹਨ। ਪਰ ਲੋਕਾਂ ਨੇ ਕਹਿਣਾ ਸ਼ੁਰੂ ਕਰ ਦਿੱਤਾ। ਪਹਿਲੋਂ ਕਹਿੰਦੇ ਸੀ ਕੰਮ ਨਹੀਂ ਕਰਦਾ, ਹੁਣ ਕਹਿਣਾ ਸ਼ੁਰੂ ਕਰ ਦਿੱਤਾ ਵੀ ਇਹਨੂੰ ਕੋਈ ਰੋਗ ਲੱਗ ਗਿਆ, ਕਾਲੂ ਤੂੰ ਚਿੰਤਾ ਨਹੀਂ ਕਰਦਾ, ਤੇਰਾ ਇੱਕੋ ਪੁੱਤਰ ਹੈ, ਇਹਨੂੰ ਇਹਦਾ ਕੋਈ ਧਿਆਨ ਨਹੀਂ, ਤੁਸੀਂ ਇਹਨਾਂ ਬਾਰੇ ਕਦੀ ਸੋਚਿਆ ਹੀ ਨਹੀਂ ਨਾਨਕ ਬਾਰੇ। ਅਸੀਂ ਤਰਸ ਰਹੇ ਹਾਂ ਨਾਨਕ ਸਾਡੇ ਨਾਲ ਬੋਲੇ, ਸਾਡੇ ਕੋਲ ਬਵੇ। ਪਹਿਲੋਂ ਤਲਵੰਡੀ ਦੇ ਵਾਸੀ ਕਹਿੰਦੇ ਸਨ, ਹੁਣ ਸੰਬੰਧੀਆਂ ਨੇ, ਰਿਸ਼ਤੇਦਾਰਾਂ ਨੇ ਦਬਾਅ ਪਾਉਣਾ ਆਰੰਭ ਕਰ ਦਿੱਤਾ ਵੀ ਇਹਦਾ ਇਲਾਜ ਕਰਾ। ਕਿਉਂ ਨਹੀਂ ਪੁੱਛਦਾ, ਕਿਉਂ ਨਹੀਂ ਇਲਾਜ ਕਰਾਉਂਦਾ, ਕਿਉਂ ਨਹੀਂ ਨਾਨਕ ਨੂੰ ਸੁੱਖਾਂ ਦੀ ਗੱਲ ਕਰਨ ਦੀ ਗੱਲ ਕਰਦਾ, ਉਹ ਸਾਡੇ ਕੋਲ ਬਹਿੰਦਾ ਨਹੀਂ, ਖਾਂਦਾ ਨਹੀਂ ਚੰਗੀ ਤਰ੍ਹਾਂ। ਪਿਤਾ ਮਹਿਤਾ ਕਲਿਆਣ ਦਾਸ ਕਹਿੰਦਾ ਕੋਈ ਗੱਲ ਨਹੀਂ, ਐਵੇਂ ਮਸਤ ਰਹਿੰਦਾ, ਮੈਨੂੰ ਪਤਾ ਹੈ ਇਹਦੀ ਇਸ ਮਸਤੀ ਵਿੱਚੋਂ ਵੀ ਕੁਝ ਨਾ ਕੁਝ ਨਿਕਲਣਾ ਹੈ, ਇਹ ਐਵੇਂ ਥੋੜ੍ਹਾ ਫਿਰ ਰਿਹਾ, ਮੈਂ ਜਾਣ ਗਿਆ ਬੜਾ ਕੁਝ ਇਹਦੇ ਬਾਰੇ, ਨਹੀਂ ਕੋਈ ਰੋਗੀ ਨਹੀਂ ਹੈ। ਲੋਕਾਂ ਆਖਿਆ ਥੋੜ੍ਹਾ ਜਿਹਾ ਧਿਆਨ ਦੇ। ਹੁਣ ਕਈ ਵਾਰੀ ਆਪ ਨਾ ਮੰਨੀਏ ਤੇ ਲੋਕ ਕਹਿ ਦਿੰਦੇ ਨੇ ਵੀ ਨਹੀਂ ਜੇ ਨਸ਼ਈ ਹੈ, ਜੇ ਮਾੜਾ ਹੈ ਤੇ ਤੂੰ ਧਿਆਨ ਰੱਖ, ਤੁਹਾਡਾ ਤੇ ਫਰਜ਼ ਬਣਦਾ ਨਾ। ਕਈ ਵਾਰੀ ਮਾਪੇ ਅੱਕ ਜਾਂਦੇ ਨੇ, ਪਿਤਾ ਜੀ ਅੱਕੇ ਪਏ ਨੇ ਵੀ ਕੋਈ ਧੰਦਾ ਨਹੀਂ ਕਰਦਾ, ਕੋਈ ਦਵਾਨੀ ਕਮਾ ਕੇ ਲਿਆਉਂਦਾ ਨਹੀਂ, ਜਵਾਨ ਹੋ ਗਿਆ, ਰਿਸ਼ਤੇਦਾਰਾਂ 'ਚ ਮੈਂ ਬੇਇੱਜ਼ਤ ਹੋ ਰਿਹਾ, ਲੋਕ ਕਹਿ ਰਹੇ ਨੇ ਮਸਤਾਨਾ ਹੈ, ਦੀਵਾਨਾ ਹੈ, ਝੱਲਾ ਹੈ, ਬੜਾ ਕੁਝ ਕਹਿ ਰਹੇ ਹਨ। ਹੁਣ ਸੰਬੰਧੀਆਂ ਨੇ ਜਦੋਂ ਆਖਣਾ ਆਰੰਭ ਕੀਤਾ, ਲੋਕਾਂ ਨੇ ਆਖਣਾ ਆਰੰਭ ਕੀਤਾ ਵੀ ਨਾਨਕ ਨੂੰ ਕੋਈ ਅੰਦਰੋਂ ਰੋਗ ਲੱਗਾ ਤਾਂ ਇਹਦਾ ਮੁਖੜਾ ਮੁਰਝਾ ਰਿਹਾ ਹੈ, ਤਾਂ ਇਸ ਤਰ੍ਹਾਂ ਰਹਿੰਦਾ ਹੈ। ਇਹ ਸਾਰਾ ਕੁਝ ਮਾਪੇ ਸੁਣਦੇ ਨੇ ਤੇ ਦੁਖੀ ਹੋ ਰਹੇ ਹਨ। ਖਾਨ ਪਾਨ ਨਾ ਰੁਚ ਸੋ ਕਰਹਿ, ਸ਼ਾਂਤ ਬ੍ਰਿਤ ਮੁਖ ਤੂਸ਼ਨ ਧਰਹਿ। ਬੜੇ ਸ਼ਾਂਤ ਰਸ ਵਿੱਚ ਨੇ, ਖਾਣਾ ਪੀਣਾ, ਹੱਸਣਾ, ਖੇਡਣਾ, ਸੌਣਾ ਇਹ ਮਾਲਕ ਨੇ ਛੱਡ ਦਿੱਤਾ ਜੀ। ਤਰੀਕਾ ਸੁਣਾ ਰਹੇ ਨੇ। ਬਾਬੇ ਆਖਿਆ ਸੰਸਾਰ ਤੇ ਵਸਣ ਵਾਲਿਓ, ਐ ਦੁਨੀਆ ਦੇ ਲੋਕੋ, ਤੁਹਾਨੂੰ ਇਹ ਚੀਜ਼ਾਂ ਯਾਦ ਨੇ, ਮੈਨੂੰ ਨਹੀਂ। ਮੈਂ ਚਾਹੁੰਦਾ ਵੀ ਮੇਰੇ ਵੱਲੋਂ ਵੇਖ ਕੇ ਤੁਸੀਂ ਇਹਨਾਂ ਨੂੰ ਭੁੱਲ ਜਾਓ, ਇਹ ਚੇਤੇ ਨਾ ਰੱਖੋ, ਚੇਤੇ ਸਿਰਫ ਇੱਕ ਪਰਮੇਸ਼ਰ ਨੂੰ ਰੱਖਣਾ ਹੈ। ਬਾਬਾ ਹੱਸ ਕੇ ਕਹਿੰਦਾ ਬਾਣੀ ਵਿੱਚ ਵੀ ਤੈਨੂੰ ਤੇ ਯਾਦ ਹੈ, ਐ ਮਾਂ, ਐ ਪਿਤਾ, ਐ ਦੁਨੀਆ ਦੇ ਵਾਸੀਓ, ਸੰਸਾਰ ਤੇ ਵਸਣ ਵਾਲਿਓ, ਤੁਸੀਂ ਇਹ ਚਾਰੇ ਚੇਤੇ ਰੱਖੀਆਂ ਨੇ, ਮੈਂ ਨਹੀਂ ਰੱਖਣੀਆਂ। ਮੈਂ ਤੇ ਤੁਹਾਨੂੰ ਪ੍ਰੈਕਟੀਕਲ ਕਰਕੇ ਵਿਖਾ ਰਿਹਾ ਵੀ ਮੈਨੂੰ ਇਹਨਾਂ ਦੀ ਕੋਈ ਲੋੜ ਨਹੀਂ, ਤੁਸੀਂ ਚੇਤੇ ਰੱਖਦੇ ਹੋ। ਥੋੜ੍ਹਾ ਜਿਹਾ ਖਾਣਾ ਲੇਟ ਝਗੜਾ, ਸੌਣ ਨਹੀਂ ਦਿੱਤਾ ਝਗੜਾ, ਪੀਣ ਲਈ ਕੁਝ ਨਹੀਂ ਮਿਲਿਆ ਝਗੜਾ।
ਇਹ ਹੱਸਣ ਖੇਡਣ ਨਹੀਂ ਦਿੱਤਾ। ਬੱਚਿਆਂ ਤੋਂ ਲੈ ਕੇ ਬਜ਼ੁਰਗਾਂ ਨੇ ਝਗੜਾ ਕੀਤਾ। ਬਾਬੇ ਆਖਿਆ, ਚੇਤੇ ਹੈ ਨਾ ਤੈਨੂੰ? ਕੋਈ ਵਾਜੇ ਵਾਲਿਆਂ ਥੋੜ੍ਹਾ ਕੀਰਤਨ ਕਰਕੇ ਥੋੜ੍ਹਾ ਯਾਦ ਕਰਾਇਆ। ਕਥਾ ਵਾਲੇ ਭਾਈ ਨੇ ਨਹੀਂ ਆਖਿਆ ਟਾਈਮ ਤੇ ਖਾਇਆ ਕਰ, ਆਪੇ ਖਾ ਰਿਹਾ ਨਾ। ਕਥਾ ਵਾਲੇ ਨੇ ਨਹੀਂ ਆਖਿਆ ਵੀ ਤੂੰ ਸਮੇਂ ਸਿਰ ਦੁਕਾਨ ਤੇ ਜਾਇਆ ਕਰ, ਆਪੇ ਜਾ ਰਿਹਾ। ਵਾਜੇ ਵਜਾ ਕੇ ਤੁਹਾਨੂੰ ਕਿਸੇ ਨਹੀਂ ਆਖਿਆ ਵੀ ਸਕੂਲ ਵੈਨ ਆਉਣ ਵਾਲੀ ਹੈ, ਬੱਚੇ ਚੜ੍ਹਾ ਦਿਓ, ਆਪੇ ਚੜ੍ਹਾ ਲਿਓ। ਪਰ ਜਦੋਂ ਨਿਤਨੇਮ ਦੀ ਗੱਲ ਆਈ, ਫਿਰ ਆਪਾਂ ਬੁੱਢੇ ਹੋ ਗਏ 80 ਸਾਲਾਂ ਦੇ, ਤਾਂ ਹੀ ਪੁੱਛਿਆ ਜੀ ਭਾਈ ਸਾਹਿਬ ਦਾ ਕੋਈ ਨਵਾਂ ਆ ਗਿਆ, ਪਹਿਲੇ ਨੇ ਖੜਕਿਆ ਦਿੱਤਾ ਵੀ ਨਹੀਂ ਅੰਮ੍ਰਿਤ ਵੇਲੇ ਕਰਨਾ ਹੈ, ਫਿਰ ਆਪਾਂ ਦੂਜੇ ਕੋਲ ਚਲੇ ਗਏ ਵੀ ਖਰੇ ਛੋੜ ਦੇ ਦੇ। ਇਹੋ ਜਿਹੇ ਢਿੱਲੇ ਮੱਠੇ ਭਾਈ ਸਾਨੂੰ ਆਖਿਆ ਜੀ ਜਦੋਂ ਮਰਜ਼ੀ ਪੜ੍ਹ ਲਓ ਜੀ, ਬਾਣੀ ਪੜ੍ਹਦੇ ਹੀ ਤੁਸੀਂ ਨਹੀਂ। ਉਹ ਬਾਬਾ ਤੁਹਾਥੋਂ ਮੰਗਦਾ ਵੀ ਮੈਂ ਤੈਨੂੰ ਸਾਰਾ ਕੁਝ ਦਿੱਤਾ ਸਰੀਰ ਸਮੇਤ, ਤੂੰ ਮੈਨੂੰ ਦੇ ਅੰਮ੍ਰਿਤ ਵੇਲਾ। ਬਾਣੀ ਥੋੜ੍ਹਾ ਝੂਠੀ ਹੈ। ਪਰ ਆਪਾਂ ਆਖਿਆ ਨਹੀਂ ਜੀ, ਮੈਂ ਵੀ ਆਖ ਦਿੱਤਾ ਵੀ ਕੋਈ ਨਹੀਂ ਦੁਪਹਿਰੇ ਕਰ ਲਿਆ ਕਰੋ, ਕੁਛ ਨਹੀਂ ਹੁੰਦਾ। ਨਹੀਂ, ਕੋਈ ਪ੍ਰਵਾਨ ਨਹੀਂ ਤੁਹਾਡੀ ਬਾਣੀ, ਕੋਈ ਢਿੱਲ ਨਹੀਂ ਇਹਦੇ 'ਚ। ਬਾਬਾ ਕਹਿੰਦਾ ਅੰਮ੍ਰਿਤ ਵੇਲੇ ਪੜ੍ਹੇਗਾ ਤਾਂ ਪ੍ਰਵਾਨ ਕਰਾਂਗਾ, ਬਸ ਇੱਕੋ ਹੀ ਚੀਜ਼ ਮੰਗਣਾ, ਕੋਈ ਨਹੀਂ ਤੇਰਾ ਸੋਨਾ ਚਾਂਦੀ ਰੁਪਈਏ ਮੈਨੂੰ ਕੁਝ ਨਹੀਂ ਚਾਹੀਦਾ। ਫਿਰ ਕੇ ਅੱਗੇ ਰੱਖੀਐ ਨਹੀਂ ਚਾਹੀਦਾ। ਜੇ ਦਿਸੈ ਦਰਬਾਰ ਵੀ ਤੇਰੇ ਦਰ ਦੇ ਦਰਸ਼ਨ ਹੋ ਜਾਣ, ਮੋਹ ਕੇ ਬੋਲਣ ਬੋਲੀਐ ਜੇ ਸੁਣ ਤੇਰੇ ਪਿਆਰ। ਮੈਂ ਕਿਹੜੇ ਬੋਲ ਬੋਲਾਂ, ਮੇਰਾ ਤੇ ਤੇਰਾ ਪਿਆਰ ਬਣਦੇ। ਬਾਬੇ ਨੇ ਹੱਥ ਜੋੜ ਕੇ ਆਖਿਆ ਜੇ ਸੱਚੀ ਮੁੱਚੀ ਪੁੱਛਿਆ ਹੀ ਨਾ ਤੇ ਫਿਰ ਚੇਤੇ ਰੱਖੀ, ਮੈਂ ਇੱਕੋ ਚੀਜ਼ ਮੰਗਣੀ। ਆਪਾਂ ਚੰਗੇ 7 ਵਜੇ ਉੱਠੇ, ਰਾਗੀਆਂ ਨੂੰ ਮੈਂ ਕਹਿ ਦਿੱਤਾ ਵੀ 7 ਤੋਂ 8 ਕਰਿਆ ਕਰੋ ਜੀ ਕੀਰਤਨ। ਚੰਗਾ ਸੂਰਜ ਚੜ੍ਹਿਆ ਹੁੰਦਾ, ਹੁਣ ਤੇ ਥੋੜ੍ਹੀ ਜਿਹੀ ਠੰਡ, ਸੂਰਜ ਲੇਟ ਚੜ੍ਹਦਾ, ਫਿਰ ਸੂਰਜ ਚੜ੍ਹੇ ਮੇਰੇ ਵੀਰ ਕਰਦੇ ਨੇ ਹਰ ਅੰਮ੍ਰਿਤ ਭਿੰਨੇ ਲੋਇਣਾ। 6 ਵਜੇ ਅੰਮ੍ਰਿਤ ਵੇਲਾ ਖਤਮ ਹੋ ਗਿਆ, ਆਪਾਂ ਭਿੰਨੇ ਲੋਇਣਾ ਕਰਨ ਲੱਗ ਪਏ, ਕਿਉਂਕਿ ਪ੍ਰਬੰਧਕਾਂ ਨੇ ਵਕਤ ਦਿੱਤਾ ਵੀ ਇਸ ਵੇਲੇ ਆਸਾ ਦੀ ਵਾਰ ਲੱਗੇ, ਆਪਣੀ ਮਰਜ਼ੀ ਨਾਲ ਨਹੀਂ ਕਰ ਰਹੇ ਭਾਈ ਗ੍ਰੰਥੀ। ਹਾਂ, ਦਰਬਾਰ ਸਾਹਿਬ ਵਾਲੇ ਨਹੀਂ ਬਖਸ਼ਦੇ, ਉੱਥੇ ਖਤਮ ਹੋ ਜਾਂਦਾ ਜੀ ਕੀਰਤਨ। ਜਦੋਂ ਅੰਮ੍ਰਿਤ ਵੇਲਾ ਸਮਾਪਤ ਹੁੰਦਾ ਹੈ, ਚੌਂਕੀ ਆਸਾ ਜੀ ਦੀ ਵਾਰ ਉਹ ਖਤਮ ਹੋ ਜਾਂਦੀ। ਉੱਥੇ ਸਮੇਂ ਤੇ ਨਿਰਧਾਰਤ ਰਾਗ ਤੇ ਸਮੇਂ ਅਨੁਸਾਰ ਚੌਂਕੀਆਂ ਬੰਨੀਆਂ ਹੋਈਆਂ ਨੇ। ਪਰ ਅਸੀਂ ਹੋਕਾ ਦੇ ਦਿੱਤਾ ਵੀ ਅਕਾਲ ਤਖਤ ਨੂੰ ਮੰਨਦੇ ਹਾਂ, ਉਹਦੀ ਮਰਿਆਦਾ ਨੂੰ ਹਰ ਗੁਰੂ ਘਰ 'ਚ ਲਾਗੂ ਨਾ ਕੀਤਾ ਗਿਆ। ਅੰਮ੍ਰਿਤ ਵੇਲਾ ਬਾਬੇ ਨੇ ਸਾਡੀ ਝੋਲੀ 'ਚ ਪਾਇਆ ਵੀ ਅੰਮ੍ਰਿਤ ਵੇਲੇ ਨਾਲ ਗੱਲ ਬਣੇਗੀ ਤੇਰੀ। ਹੁਣ ਦੁਨੀਆ ਦੇ ਰੋਗ ਜਿਹੜੇ ਨੇ ਉਹਨਾਂ ਨੂੰ ਗੁਰਬਾਣੀ ਕਹਿੰਦੀ ਇੱਕੋ ਹੀ ਗੱਲ ਚੇਤਾ। ਬਾਬਾ ਕਹਿੰਦਾ ਮੈਂ ਤੁਹਾਨੂੰ ਆਪਣੇ ਬਚਪਨ 'ਚ ਸਿਖਾ ਰਿਹਾ, ਮੇਰੇ ਤੇ ਜਵਾਨੀ ਦਾ ਪੰਧ ਹੈ ਵੀ ਇਹਨਾਂ ਨੂੰ ਛੱਡ ਦਿਓ, ਚੇਤੇ ਨਾ ਰੱਖਿਆ ਕਰੋ, ਇਹ ਤੇ ਆਪੇ ਚੇਤੇ ਆ ਜਾਂਦੀਆਂ ਨੇ, ਕਰਨ ਦੀ ਲੋੜ ਹੀ ਨਹੀਂ। ਖਾਣਾ, ਪੀਣਾ, ਹੱਸਣਾ, ਸੌਣਾ, ਇਹ ਗੁਰਬਾਣੀ ਨੇ ਕਿਹਾ ਜੀ, ਇਹ ਤੈਨੂੰ ਚੇਤੇ ਹੈ, ਇਹ ਚੇਤੇ ਰੱਖਣਾ। ਜਿਹੜੀ ਗੱਲ ਬਾਬੇ ਬਾਣੀ 'ਚ ਸਮਝਾਈ, 1430 ਅੰਗ ਲਿਖੇ, ਇਹ ਚੇਤੇ ਰੱਖੀ, ਇਹ ਖਾਣਾ ਪੀਣਾ ਹੱਸਣਾ ਸੌਣਾ ਨਾਲ ਨਹੀਂ ਜਾਣਾ, ਇਹ ਸਰੀਰ ਸਦੀਵੀ ਨਹੀਂ ਰਹਿਣਾ, ਵਿਸਰ ਗਿਆ ਹੈ ਮਰਨਾ, ਤੈਨੂੰ ਮੌਤ ਚੇਤੇ ਨਹੀਂ, ਮੌਤ ਨੂੰ ਭੁਲਾਈ ਬੈਠਾ ਹੈ।
ਇਹਨੂੰ ਚੇਤੇ ਰੱਖਿਆ ਕਰ ਸਦੀਵੀਂ। ਇੱਕ ਮੌਤ ਚੇਤੇ ਰੱਖ, ਇੱਕ ਤੂੰ ਭੁਲਾਈ ਬੈਠਾ। ਖਸਮ ਵਿਸਾਰ ਖੁਆਰੀ ਕੀਨੀ, ਧ੍ਰਿਗ ਜੀਵਨ ਨਹੀਂ ਰਹਿਣਾ। ਉਹ ਇੱਥੇ ਸਦਾ ਨਹੀਂ ਰਹਿਣਾ, ਰੱਬ ਨੂੰ ਭੁਲਾਈ ਬੈਠਾ। ਬਾਬੇ ਨੇ ਪ੍ਰੈਕਟੀਕਲ ਕੀਤਾ, ਛੱਡ ਦਿੱਤਾ ਖਾਣਾ, ਛੱਡ ਦਿੱਤਾ ਸੌਣਾ, ਛੱਡ ਦਿੱਤਾ ਪੀਣਾ, ਛੱਡ ਦਿੱਤਾ ਹੱਸਣਾ ਖੇਡਣਾ। ਵੀ ਜਦੋਂ ਮੇਰੀ ਇਹ ਸਾਖੀ ਪੜ੍ਹਿਓ, ਚੇਤੇ ਰੱਖੋ, ਇਹਦੀ ਪਰਵਾਹ ਨਹੀਂ ਕਰਨੀ, ਸਿਰਫ ਬੰਦਗੀ। ਬੰਦੇ ਬੰਦਗੀ ਇਖਤਿਆਰ, ਬੰਦੇ ਤੋਂ ਅਰਥ ਹੀ ਬੰਦਗੀ ਨੇ ਜੀ। ਬੰਦਾ ਹੋਏ ਬੰਦਗੀ ਗਹਿ, ਆਪਾਂ ਤੇ ਨਹੀਂ ਕੀਤੀ ਬੰਦਗੀ। ਬੜਾ ਰੋ ਕੇ ਕਰਨੇ ਆ ਪੰਜ ਬਾਣੀਆਂ ਵੀ ਕਿਹਾ ਸੀ ਪੰਜ ਪਿਆਰਿਆਂ ਨੇ ਵੀ ਕਰ ਲਓ। ਕਈਆਂ ਨੇ ਬੜੀ ਛਾਲ ਮਾਰੀ ਵੀ ਮੈਂ ਕਰ ਲੈਣਾ ਜੀ, ਜਪਜੀ ਸਾਹਿਬ ਰੋਜ਼ ਪੜ੍ਹੀਦਾ। ਉਹ 24 ਘੰਟਿਆਂ ਚੋਂ 2-3 ਘੰਟੇ ਰੱਬ ਦੇ ਨਾਂ ਦੇ ਕੱਢਣੇ ਜ਼ਰੂਰੀ ਨੇ। ਜਪਣਾ ਤੇ ਸਵਾਸ ਸਵਾਸ ਹੈ, ਪਰ ਇਹਨਾਂ ਤੇ ਕੱਢ। ਆਪਾਂ ਅੱਧਾ ਪੌਣਾ ਘੰਟਾ ਮਸਾਂ ਕੱਢਦੇ ਹਾਂ, ਫਟਾਫਟ ਸਾਰਾ ਕੁਝ ਕੀਤਾ ਜਾਂਦਾ। ਬੜੀ ਤੇਜ਼ ਰਫ਼ਤਾਰ ਹੈ, ਇਸੇ ਕਰਕੇ ਡਿੱਗ ਰਹੇ ਹਾਂ, ਠੋਕਰਾਂ ਖਾ ਰਹੇ ਹਾਂ। ਜਿੰਨੀ ਤੇਜ਼ ਗੱਡੀ ਦੌੜੇਗੀ, ਭਾਵੇਂ ਉਹ ਸੜਕ 'ਤੇ ਹੋਵੇ, ਭਾਵੇਂ ਸਰੀਰ ਦੀ ਗੱਡੀ ਹੋਵੇ, ਓਨਾ ਹੀ ਧੋਖਾ ਹੋਵੇਗਾ। ਹੁਣ ਮਾਤਾ ਜੀ ਚਿੰਤਾ ਵਿੱਚ ਨੇ। ਫਿਰ ਜਵਾਨ ਪੁੱਤਰ ਦੇ ਕੋਲ ਵੀ ਮਾਂ ਆ ਜਾਂਦੀ ਥਾਲੀ ਲੈ ਕੇ। ਮਾਤ ਆਨ ਬਹੁ ਕਰ ਕਰ ਹੇਤੁ, ਅਸਨ ਖੁਆਵੈ ਮਧੁਰ ਸਮੇਤੋ। ਬੜਾ ਪਿਆਰ ਕਰ ਕਰਕੇ ਤਰਲੇ ਕੱਢ ਕੱਢ ਕੇ ਮਾਤਾ ਕੁਝ ਨਾ ਕੁਝ ਖਵਾ ਦਿੰਦੀ। ਮਿੱਠੇ ਨਮਕ ਵਾਲੇ ਪਦਾਰਥ ਜਿਹੜੇ ਮਨ ਭਾਉਂਦੇ ਸਨ ਉਹ ਛਕਾ ਕੇ ਖੁਸ਼ ਹੁੰਦੇ ਹਨ, ਪਰ ਅੰਦਰ ਚਿੰਤਾ ਵੀ ਪਤਾ ਨਹੀਂ ਨਾਨਕ ਕਦੋਂ ਠੀਕ ਹੋਵੇਗਾ। ਦੁਰਬਲ ਭਾ ਤਵ ਤਾਤ ਸਰੀਰਾ, ਕਿਉ ਨਾ ਕਹੋ ਨਿਜ ਰੁਜ ਕੀ ਪੀਰਾ। ਫਿਰ ਆਖਿਆ ਮਾਂ ਨੇ, ਪੁੱਤਰਾ ਨਾਨਕ, ਤੇਰਾ ਸਰੀਰ ਬੜਾ ਕਮਜ਼ੋਰ ਹੋ ਗਿਆ ਹੈ, ਤੂੰ ਆਪਣੇ ਤਨ ਦੀ ਪੀੜਾ ਮਾਂ ਨੂੰ ਤੇ ਦੱਸ। ਨਹੀਂ ਜਾਣਦੀ ਮਾਤਾ ਤ੍ਰਿਪਤਾ ਵੀ ਤੇਰੇ ਰਾਹੀਂ ਤੇ ਮੈਂ ਆਇਆ, ਮੇਰਾ ਬਾਪੂ ਤੇ ਤੂੰ ਮੇਰਾ ਪਿਤਾ, ਤੂੰ ਹੈ ਮੇਰਾ ਮਾਤਾ, ਤੂੰ ਮੇਰਾ ਬੰਧਪ, ਤੂੰ ਮੇਰਾ ਭਰਾਤਾ, ਇਹ ਤੂੰ ਤੇ ਹੈ ਹੀ ਨਹੀਂ ਮੇਰੀ ਮਾਂ। ਮੇਰਾ ਮਾਂ ਪਿਓ ਤੇ ਮੇਰਾ ਪਰਮੇਸ਼ਰ ਹੈ ਜਿਹਨੇ ਮੈਨੂੰ ਆਪਣਾ ਰੂਪ ਦੇ ਕੇ ਸੰਸਾਰ ਤੇ ਭੇਜਿਆ। ਕਹਿਣ ਲੱਗੀ, ਪੁੱਤਰਾ ਤੇਰਾ ਸਰੀਰ ਹੋ ਗਿਆ ਕਮਜ਼ੋਰ, ਮੈਨੂੰ ਤੇ ਦੱਸ ਕਿਉਂ ਨਹੀਂ ਖਾਂਦਾ, ਕਿਉਂ ਨਹੀਂ ਸਾਡੇ ਨਾਲ ਵਿਚਰਦਾ। ਆਨਨ ਪੀਤ ਅਚੰਚਲ ਅੰਗਾ, ਬਿਕਸ ਨਾ ਬੋਲੋ ਸੰਗ ਉਮੰਗਾ। ਸਰੀਰ ਦੇ ਅੰਗ ਪੀਲੇ ਪੈ ਗਏ ਨੇ, ਤੇਰੇ ਤਨ ਦਾ ਸੁਹੱਪਣ ਜਾ ਰਿਹਾ। ਜਿਵੇਂ ਜਿਵੇਂ ਤੇਰਾ ਤਨ ਕਮਜ਼ੋਰ ਹੁੰਦਾ ਹੈ, ਤਿਵੇਂ ਤਿਵੇਂ ਮੈਂ ਮਰਨ ਕਰਾ ਰਿਹਾ, ਮੈਥੋਂ ਵੇਖਿਆ ਨਹੀਂ ਜਾਂਦਾ। ਇੰਨੀ ਗੱਲ ਕਹਿੰਦਿਆਂ ਮਾਤਾ ਦੇ ਨੇਤਰਾਂ 'ਚੋਂ ਹੰਝੂ ਆ ਗਏ।
ਆਪਾਂ ਤੇ ਉੱਥੇ ਚੰਗੀ ਆਵਾਜ਼ ਛੱਡ ਛੱਡ ਕੇ ਬੱਚਿਆਂ ਨੇ ਲਾਣੇ ਨਾ ਸਪੀਕਰ, ਲੰਗਰ ਵੰਡਣਾ, ਜਿੱਥੇ ਪਾਠ ਚੱਲਦਾ ਹੋਵੇ ਉੱਥੇ ਵੀ ਅਸੀਂ ਵੇਖਦੇ ਹਾਂ ਵੀ ਅੱਜ ਕੀ ਮਿਲੇਗਾ। ਮੁਸਲਮਾਨ ਇੱਕ ਉਹਨਾਂ ਦਾ ਦਿਹਾੜਾ, ਉਹਦੇ 'ਤੇ ਪਿੱਟਦੇ ਨੇ, ਆਪਣੇ ਵਾਲ ਪੁੱਟਦੇ ਨੇ, ਸਿਆਪਾ ਕਰਦੇ ਨੇ। ਇੱਕੋ ਦਿਨ ਉਹਨਾਂ ਦੇ ਜੀਵਨ 'ਚ, ਉਹਨੂੰ ਕਰਬਲਾ ਦਾ ਦਿਨ ਕਹਿੰਦੇ ਹਨ। ਪਰ ਅਸੀਂ ਤੇ ਖੁਸ਼ੀਆਂ ਮਨਾ ਰਹੇ ਹਾਂ, ਉੱਥੇ ਤਰ੍ਹਾਂ ਤਰ੍ਹਾਂ ਦੇ ਪਕਵਾਨ ਖਾਣੇ ਨੇ ਨਾ ਸ਼ਹੀਦੀਆਂ ਦੇ ਦਿਹਾੜਿਆਂ 'ਤੇ। ਨਹੀਂ, ਸਿੱਖ ਇਹਨਾਂ ਸੇਜਲ ਨੇਤਰਾਂ ਦੇ ਨਾਲ ਮਨਾਏ। ਸਾਹਮਣੇ ਹੋਣ ਉਹ ਬੱਚੇ, ਸਾਹਮਣੇ ਹੋਣ ਉਹ ਜਲਾਦ ਜਦੋਂ ਗੋਡਾ ਕੱਟਦੇ ਨੇ, ਖੂਨ ਦੀ ਧਾਰਾ ਛੁੱਟਦੀ ਹੈ। ਸਾਹਮਣੇ ਆ ਜਾਣ ਛੋਟੇ ਛੋਟੇ ਉਹ ਬੱਚੇ 7 ਤੇ 9 ਸਾਲਾਂ ਦੇ ਵੀ ਇਹਨਾਂ ਦੇ ਸਿਰ ਹੁਣ ਧੜ ਤੋਂ ਅਲੱਗ ਕਰ ਦਿੱਤੇ ਗਏ ਨੇ। ਪਤਾ ਹੈ ਵੀ ਸਾਨੂੰ ਇਹ ਸਜ਼ਾ ਮਿਲੀ, ਤਾਂ ਵੀ ਕਹਿੰਦੇ ਨੇ ਦਾਦੀ ਸਾਡੇ ਪਿਤਾ ਦਾ ਲਾਇਆ ਹੁਕਮ ਪੂਰਾ ਹੋ ਗਿਆ, ਅਸੀਂ ਬੜੀ ਵੱਡੀ ਨੀਂਹ ਰੱਖ ਕੇ ਚੱਲੇ ਹਾਂ ਸਿੱਖੀ ਦੀ। ਨਹੀਂ ਸਨ ਜਾਣਦੇ ਉਹ ਵੀ ਇਹਨਾਂ ਸਿੱਖਾਂ ਨੇ ਨਹੀਂ ਇਹ ਨੀਂਹ ਨੂੰ ਪੱਕਿਆਂ ਕਰਨਾ, ਇਹ ਤੇ ਤੁਹਾਡੇ ਕੋਲ ਵੀ ਸਿਰ ਉੱਤੇ ਵਾਲ ਕਟਾ ਕੇ ਆਉਣਗੇ। ਘੱਟ ਮਾਵਾਂ ਵੀ ਨਹੀਂ, ਉਹਨਾਂ ਨੇ ਵੀ ਐਵਰੋ ਬਣਾਏ। ਇੱਕ ਨਵਾਂ ਫੈਸ਼ਨ ਚੱਲਿਆ ਸਿੱਖਾਂ ਵਿੱਚ ਵੀ, ਵੀ ਪਿੱਛੋਂ ਥੋੜ੍ਹੀ ਜਿਹੀ ਗੁੱਤ ਕਟਾ ਕੇ ਵੀ ਇਹ ਡਿਜ਼ਾਈਨ ਬਣਾਇਆ, ਬੋਨੀ ਕਰਾਈ। ਸਾਨੂੰ ਨਹੀਂ ਚੇਤੇ ਉਹ ਮਾਂ ਗੁਜਰੀ, ਨਹੀਂ ਚੇਤੇ ਉਹ ਠੰਡਾ ਬੁਰਜ। ਮਾਂ ਨੇ ਆਖਿਆ, ਪੁੱਤਰਾ ਤੇਰਾ ਰੰਗ ਪੀਲਾ ਪੈ ਗਿਆ। ਇਹਨਾਂ ਕਹਿੰਦਿਆਂ ਨੇਤਰਾਂ ਚੋਂ ਹੰਝੂ ਆ ਗਏ, ਪਰ ਬਾਬਾ ਬੇਪਰਵਾਹ ਸੀ, ਬਾਬੇ ਨੇ ਕੁਝ ਨਹੀਂ ਸੁਣਿਆ। ਕਹਿਣ ਲੱਗੇ, ਬੋਲਿਆ ਕਰ, ਖਾਇਆ ਪੀਆ ਕਰ, ਸਰੀਰ ਠੀਕ ਕਰ। ਨਿਜ ਸੰਗੀ ਕੇ ਸੰਗਮ ਮਾਹੀ, ਮਿਲ ਕੇ ਵਿਚਰਤ ਕਿਉ ਤੁਮ ਨਾਹੀ। ਐ ਨਾਨਕ, ਤੂੰ ਕਿਉਂ ਆਪਣੇ ਸਾਥੀਆਂ 'ਚ ਖੇਡਣਾ ਛੱਡ ਦਿੱਤਾ ਹੈ? ਕਿਉਂ ਨਹੀਂ ਜਾਂਦਾ ਤੂੰ? ਜਾਇਆ ਕਰ, ਖੇਡਿਆ ਕਰ, ਨਹੀਂ ਕੰਮ ਕਰਨਾ ਨਾ ਕਰ, ਮੈਨੂੰ ਤੇਰੇ ਕੰਮ ਦੀ ਲੋੜ ਨਹੀਂ। ਚਾਹੀਦਾ ਨਾ ਸਾਰੀਆਂ ਮਾਵਾਂ ਨੂੰ ਕਿ ਮੇਰਾ ਪੁੱਤਰ ਚੰਗਾ ਪੜ੍ਹ ਲਿਖ ਜਾਏ। ਤੇ ਦਾਦੀ ਮਾਂ ਮਾਤਾ ਗੁਜਰੀ ਕਿਉਂ ਨਾ ਚਾਹੁੰਦੀ ਹੋਵੇਗੀ ਵੀ ਮੇਰੇ ਪੋਤਰੇ ਪੜ੍ਹਨ। ਉਂਗਲਾਂ ਫੜ ਫੜ ਕੇ ਆਪਾਂ ਵੈਨਾਂ 'ਚ ਚੜ੍ਹਾਉਂਦੇ ਹਾਂ, ਉਹਦਾ ਵੀ ਤੇ ਚਿੱਤ ਕਰਦਾ ਹੋਣਾ ਇਹ ਸੰਸਾਰ 'ਤੇ ਵਿਚਰਨ। ਪਰ ਉਹ ਇੱਕ ਆਨੰਦਿਤ ਅਵਸਥਾ ਵਿੱਚ ਸਨ। ਇਹ ਨਹੀਂ ਵੀ ਉਹਨਾਂ ਨੂੰ ਵਿਰਾਗ ਨਹੀਂ ਸੀ, ਹੰਝੂ ਨਹੀਂ ਡੁੱਲਣ ਦਿੱਤੇ, ਤਿਆਰ ਕੀਤਾ ਬੱਚਿਆਂ ਨੂੰ। ਪਤਾ ਵੀ ਅੱਜ ਇਹਨਾਂ ਵਾਪਸ ਨਹੀਂ ਆਉਣਾ। ਇੱਕ ਵਾਅਦਾ ਲਿਆ ਦਾਦੀ ਤੋਂ ਵੀ ਦਾਦੀ ਸਾਡੇ ਜਾਣ ਤੋਂ ਪਹਿਲਾਂ ਸਾਡੇ ਸਾਹਮਣੇ ਹੋਵੀਂ। ਬੱਚਿਆਂ ਤੋਂ ਪਹਿਲਾਂ ਚੜ੍ਹਾਈ ਕਰ ਗਈ ਸੀ ਦਾਦੀ ਮਾਂ। ਕਿਸੇ ਨੇ ਆਖਿਆ ਜੀ ਧੱਕਾ ਦੇ ਤਾ, ਅਸੀਂ ਤੇ ਕਹਾਣੀਆਂ ਹੀ ਬਣਾਉਂਦੇ ਨੇ, ਡਿੱਗ ਗਏ ਜੀ, ਫਲਾਣਾ ਹੋ ਗਿਆ। ਨਹੀਂ, ਕੁਝ ਨਹੀਂ ਹੋਇਆ ਦਾਦੀ ਮਾਂ ਨੂੰ। ਉਹਨੇ ਆਪਣੇ ਸਵਾਸ ਰੱਬ ਵਿੱਚ ਸਮਾ ਲਏ ਸਨ। ਇੱਕ ਗੁਰੂ ਦੀ ਮਾਂ ਸੀ, 26 ਸਾਲਾਂ ਤੋਂ ਵੱਧ ਤਪੱਸਿਆ ਕਰਕੇ ਉਹਨੇ ਐਸਾ ਪੁੱਤਰ, ਐਸਾ ਲਾਲ ਲਿਆ ਸੀ।
ਮਾਂ ਨੇ ਆਖਿਆ, ਬੇਟਾ ਨਹੀਂ ਮੈਨੂੰ ਇਸ ਤਰ੍ਹਾਂ ਚੰਗਾ ਲੱਗਦਾ, ਤੂੰ ਆਪਣੇ ਬੱਚਿਆਂ ਦੇ ਵਿੱਚ, ਸਾਥੀਆਂ ਵਿੱਚ ਵਿਚਰਿਆ ਕਰ, ਤੂੰ ਐਵੇਂ ਪਿਆ ਰਹਿੰਦਾ। ਬਾਸਰ ਨਿਸਾ ਕਾਂਤਨ ਕੇਤੂ, ਪਰੇ ਰਹੋ ਕਿਉ ਕਰਤ ਨਾ ਹੇਤੂ। ਕਿਉਂ ਇਸ ਤਰ੍ਹਾਂ ਪਿਆ ਰਹਿੰਦਾ, ਕਿਉਂ ਸਾਡੇ ਨਾਲ ਆਪਣੇ ਸਾਥੀਆਂ ਨਾਲ ਪਿਆਰ ਨਹੀਂ ਕਰਦਾ? ਰੁਚ ਸੋ ਅਸਨ ਕਰਤ ਨਹਿ ਖਾਨਾ, ਕਿਦੋਂ ਉਦਰ ਰੁਜ ਕੋ ਬਲਵਾਨਾ। ਜੇ ਚੰਗੀ ਤਰ੍ਹਾਂ ਭੋਜਨ ਨਾ ਖਾਏਗਾ ਤੇ ਬਣੇਗਾ ਕੀ? ਜੇ ਭੁੱਖਾ ਰਹੇਗਾ ਫਿਰ ਤੈਨੂੰ ਪੇਟ ਦਾ ਰੋਗ ਲੱਗ ਜਾਏਗਾ। ਜਾਂ ਦੱਸ ਕਿਤੇ ਰੋਗ ਲੱਗਾ ਤੇ ਨਹੀਂ ਹੋਇਆ? ਪੇਟ ਦੇ ਰੋਗ ਕਰਕੇ ਲੋਕੀ ਖਾਣਾ ਛੱਡਦੇ ਨੇ, ਰੋਗੀ ਹੋ ਜਾਣ। ਤੂੰ ਤੇ ਚੰਗਾ ਭਲਾ ਹੈ, ਜੇ ਹੈ ਤੇ ਮੈਨੂੰ ਦੱਸ। ਮੋਹਰ ਮੋਹ ਜਨਨੀ ਇਵ ਭਾਖੀ, ਸੁਤ ਉਪਚਾਰ ਕਰਨ ਅਬਲਾਖੀ। ਇਸ ਤਰ੍ਹਾਂ ਦੀਆਂ ਗੱਲਾਂ ਮਾਤਾ ਜੀ ਨੇ ਕੀਤੀਆਂ ਤੇ ਇਲਾਜ ਕਰਾਉਣ ਦੀ ਇੱਛਾ ਪ੍ਰਗਟ ਕੀਤੀ ਪਿਤਾ ਮਹਿਤਾ ਕਲਿਆਣ ਦਾਸ ਕੋਲ। ਮਨ ਹੀ ਮਨੈ ਮਨਾਵ ਹਮੇਸ਼ਾ, ਪੂਜ ਚੰਡਕਾ ਬਹੁਰ ਗਣੇਸ਼ਾ। ਮਾਤਾ ਤ੍ਰਿਪਤਾ ਜੀ ਅਰਦਾਸਾਂ ਕਰਦੇ ਨੇ ਪਰਮੇਸ਼ਰ ਦੇ ਸਾਹਮਣੇ ਵੀ ਮੇਰੇ ਪੁੱਤਰ ਨੂੰ ਠੀਕ ਕਰ। ਇਹ ਨਹੀਂ ਪਤਾ ਪਰਮੇਸ਼ਰ ਸਾਹਮਣੇ ਬੈਠਾ। ਸੁਤ ਸਰੀਰ ਕੋ ਕਰੋ ਅਰੋਗਾ, ਦਿਉ ਉਪਾਇਨ ਜਸ ਜਿਸ ਸੋ ਜੋਗਾ। ਜਿੰਨੇ ਕੁ ਜੋਗੀ ਹਾਂ ਮੈਂ ਭੇਟਾ ਚੜਾਵਾਂਗੀ ਮਾਲਕਾ, ਐ ਪਰਮੇਸ਼ਰ ਅਕਾਲ ਪੁਰਖ ਮੇਰੇ ਬੇਟੇ ਨੂੰ ਠੀਕ ਕਰਨਾ ਕਰੋ ਜੀ। ਬੰਦੈ ਕਰ ਧਰ ਪਰ ਸਿਰ ਕੋ, ਨਮੋ ਕਰੈ ਸ਼੍ਰੀ ਲਖਮੀ ਬਰ ਕੋ। ਤਾਂ ਤੇ ਇਤਿਹਾਸਕਾਰ ਕਹਿੰਦਾ ਹੈ, ਸਰੀਰ ਤੇ ਆਪਣਾ ਮਨ ਇਹ ਦੋਵੇਂ ਰੱਬ ਵਿੱਚ ਜੋੜ ਕੇ ਮਸਤਕ ਧਰਤੀ ਤੇ ਲਾ ਕੇ ਮਾਤਾ ਜੀ ਮੱਥਾ ਰਗੜਦੇ ਨੇ ਵੀ ਐ ਦਾਤਾ, ਐ ਅਕਾਲ ਪੁਰਖ, ਮੇਰੇ ਪੁੱਤਰ ਨੂੰ ਛੇਤੀ ਠੀਕ ਕਰਨਾ ਕਰੋ ਜੀ। ਸੁਤ ਕਰ ਗਹਿ ਕਰ ਬਹੁਰੋ ਬੋਲੀ, ਕਹੋ ਆਪਣੀ ਪੀਰਾ ਖੋਲੀ। ਫਿਰ ਆਪਣੇ ਪੁੱਤਰ ਦਾ ਹੱਥ ਫੜ ਲਿਆ, ਜਦੋਂ ਨਾ ਨਾ ਬੋਲੇ ਕੁਝ, ਹਲੂਣਾ ਦਿੱਤਾ, ਨਾਨਕ ਛੇਤੀ ਦੱਸ, ਅੱਜ ਮੈਨੂੰ ਤੈਨੂੰ ਆਪਣੀ ਪੀੜਾ ਦੱਸਣੀ ਪਵੇਗੀ। ਇਸ ਪਰ ਮੈਂ ਕਰਵਾਊਂ ਇਲਾਜਾ, ਵੈਦ ਬੁਲਾਏ ਬਿਲਮ ਬਿਨ ਆਜਾ। ਬਿਨਾਂ ਦੇਰੀ ਤੋਂ ਵੈਦ ਨੂੰ ਬੁਲਾ ਲਿਆਂਗੀ, ਉਹੋ ਜਿਹਾ ਵੈਦ ਸੱਦ ਕੇ ਤੇਰਾ ਇਲਾਜ ਕਰਵਾਇਆ ਜਾਏਗਾ। ਮਸਟ ਕਰੀ ਬੇਦੀ ਕੁਲ ਨਾਥਾ, ਉਤਰ ਨਾ ਦੇਖੋ ਜਨਨੀ ਸਾਥਾ। ਬਾਬਾ ਚੁੱਪ ਕੀਤਾ ਰਹਿੰਦਾ, ਕੋਈ ਉੱਤਰ ਨਹੀਂ ਦਿੰਦਾ। ਜਦੋਂ ਮਾਂ ਨੇ ਵੇਖਿਆ ਵੀ ਇਹਨਾਂ ਨਹੀਂ ਬੋਲਣਾ, ਫਿਰ ਮਾਤਾ ਨੇ ਅੱਗੇ ਕਿਹੜਾ ਉਪਚਾਰ ਕੀਤਾ, ਇਹ ਆਪ ਕੱਲ੍ਹ ਦੇ ਪ੍ਰਸੰਗ ਵਿੱਚ ਸਰਵਣ ਕਰਿਓ। ਅੱਜ ਇੰਨਾ ਹੀ ਪ੍ਰਵਾਨ ਕਰਨਾ। ਹੋਈਆਂ ਭੁੱਲਾਂ ਚੁੱਕਾਂ ਤੋਂ ਖਿਮਾ, ਗੁਰੂ ਅਤੇ ਸੰਗਤ ਬਖਸ਼ਣ ਯੋਗ ਹੈ, ਬਖਸ਼ ਲੈਣਾ ਜੀ। ਪ੍ਰੇਮ ਸਹਿਤ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਾਮਕਲੀ ਮਹੱਲਾ ਤੀਜਾ। ਆਨੰਦ ਏਕ ਓੰਕਾਰ ਸਤਿਗੁਰ ਪ੍ਰਸਾਦ। ਆਨੰਦ ਭਇਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ।
ਰਾਗ ਰਤਨ ਪਰਵਾਰ ਪਰੀਆਂ ਸ਼ਬਦ ਗਾਵਣ ਆਈਆਂ। ਕਹਿ ਨਾਨਕ ਆਨੰਦ ਹੋਆ ਸਤਿਗੁਰੂ ਮੈਂ ਪਾਇਆ। ਹਰਿ ਨਾਲ ਰਹੋ ਤੂੰ ਮਨ ਮੇਰੇ, ਦੁਖ ਸਭ ਵਿਸਾਰਣਾ। ਸਭਨਾ ਗੱਲਾਂ ਸਮਰੱਥ ਸੁਆਮੀ, ਸੋ ਕਿਉ ਮਨੁ ਵਿਸਾਰੇ। ਸਾਚੇ ਸਾਹਿਬਾ ਕਿਆ ਨਾਹੀ ਘਰ ਤੇਰੈ। ਸਦਾ ਸਿਫਤ ਸਲਾਹ ਤੇਰੀ ਨਾਮ ਮਨ ਵਸਾਵੈ। ਕਹਿ ਨਾਨਕ ਸੱਚੇ ਸਾਹਿਬ ਕਿਆ ਨਾਹੀ ਘਰ ਤੇਰੈ, ਸਾਚਾ ਨਾਮ ਮੇਰਾ ਆਧਾਰੋ। ਹਰਿ ਸ਼ਾਨ ਸੁਖ ਮਨ ਆਇ ਵਸਿਆ, ਜਿਨ ਇੱਛਾ ਸਭ ਪੁਜਾਈਆਂ। ਕਹਿ ਨਾਨਕ ਸੁਣੋ ਸੰਤੋ ਸ਼ਬਦ ਧੁਰੁ ਪਿਆਰੋ, ਸਾਚਾ ਨਾਮ ਮੇਰਾ ਆਧਾਰੋ। ਵਾਜੇ ਪੰਜ ਦੂਤ ਤੁਧ ਵਸ ਕੀਤੇ, ਕਾਲ ਕੰਟਕ ਮਾਰਿਆ। ਕਹਿ ਨਾਨਕ ਤਾਂ ਸੁਖ ਹੋਆ ਤਿਤ ਘਰ, ਅਨਹਦ ਵਾਜੇ। ਆਨੰਦ ਸੁਣੋ ਵਡ ਭਾਗੀ ਹੋ ਸਗਲ ਪਾਰਬ੍ਰਹਮ ਪ੍ਰਭ ਪਾਇਆ। ਉਤਰੇ ਦੂਖ ਰੋਗ ਸੰਤਾਪ ਉਤਰੇ। ਸੁਣੀ ਸੰਤ ਸਾਜਨ ਭਏ ਸਰਸੇ ਪੂਰੇ। ਸੁਣਤੇ ਪੁਨੀਤ ਕਹਤੇ ਪਵਿੱਤ ਸਤਿਗੁਰ ਬਿਨਵੰਤ ਨਾਨਕ ਗੁਰ ਚਰਨ ਲਾਗੇ ਵਾਜੇ। ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ, ਦਿਵਸ ਰਾਤ ਦੁਇ ਦਾਈ ਦਾਇਆ। ਖੇਲੈ ਸਗਲ ਚੰਗਿਆਈਆਂ ਬੁਰਿਆਈਆਂ ਵਾਚੈ। ਕਰਮੀ ਆਪੋ ਆਪਣੀ ਕੇ ਨੇੜੈ। ਜਿਨੀ ਨਾਮ ਧਿਆਇਆ ਗਏ ਮਸ਼ਕਤ। ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਮ ਠਾਕੁਰ ਤੁਮ।